ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੂੰ ਨੀ ਦੂਰੇ ਪੱਲੇ ਵਾਲੀ, ਨੀ ਕਹਿਰੇ ਪੱਲੇ ਵਾਲੀ, ਨੀ ਬੀਏ ਵਿੱਚੋਂ ਪਾਸ ਹੋ ਜਾਈਏ। ਸਾੜੀ ਲੈ ਦੂੰ ਨੀ ਦੂਰੇ ਪੱਲੇ ਵਾਲੀ, ਨੀ ਕਹਿਰੇ ਪੱਲੇ ਵਾਲੀ, ਨੀ ਬੀਏ ਵਿੱਚੋਂ ਪਾਸ ਹੋ ਜਾਈਏ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਕਿ ਬੀਏ ਵਿੱਚੋਂ ਫੇਲ ਹੋ ਗਏ। ਦੋਵੇਂ ਰੋਈਏ ਕਾਲਜ ਦੇ ਮੂਹਰੇ ਖੜ੍ਹ ਕੇ, ਕਾਲਜ ਦੇ ਮੂਹਰੇ ਖੜ੍ਹ ਕੇ, ਪੱਟਾਂ ਤੇ ਹੱਥ ਧਰ ਕੇ, ਕਿ ਬੀਏ ਵਿੱਚੋਂ ਫੇਲ ਹੋ ਗਏ। ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੂੰ ਨੀ ਦੂਰੇ ਪੱਲੇ ਵਾਲੀ, ਨੀ ਕਹਿਰੇ ਪੱਲੇ ਵਾਲੀ, ਨੀ ਬੂਰਾ ਝੋਟਾ ਵਿਕ ਜਾਣ ਦੇ। ਸਾੜੀ ਲੈ ਦੂੰ ਨੀ ਦੂਰੇ ਪੱਲੇ ਵਾਲੀ, ਨੀ ਕਹਿਰੇ ਪੱਲੇ ਵਾਲੀ, ਨੀ ਬੂਰਾ ਝੋਟਾ ਵਿਕ ਜਾਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਕਿ ਬੂਰਾ ਝੋਟਾ ਮਰ ਵੇ ਗਿਆ। ਦੋਵੇਂ ਰੋਈਏ ਖੁਰਲੀ ਦੇ ਮੂਹਰੇ ਖੜ੍ਹ ਕੇ, ਖੁਰਲੀ ਦੇ ਮੂਹਰੇ ਖੜ੍ਹ ਕੇ, ਪੱਟਾਂ ਤੇ ਹੱਥ ਧਰ ਕੇ, ਕਿ ਬੂਰਾ ਝੋਟਾ ਮਰ ਵੇ ਗਿਆ। ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੂੰ ਨੀ ਦੂਰੇ ਪੱਲੇ ਵਾਲੀ, ਨੀ ਕਹਿਰੇ ਪੱਲੇ ਵਾਲੀ, ਨੀ ਨਰਮੇ ਨੂੰ ਵਿਕ ਜਾਣ ਦੇ। ਸਾੜੀ ਲੈ ਦੂੰ ਨੀ ਦੂਰੇ ਪੱਲੇ ਵਾਲੀ, ਨੀ ਕਹਿਰੇ ਪੱਲੇ ਵਾਲੀ, ਨੀ ਨਰਮੇ ਨੂੰ ਵਿਕ ਜਾਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਕਿ ਨਰਮੇ ਨੂੰ ਸੁੰਡੀ ਪੈ ਗਈ। ਦੋਵੇਂ ਰੋਈਏ ਖੇਤਾਂ ਦੇ ਬੰਨੇ ਬੰਨੇ, ਖੇਤਾਂ ਦੇ ਬੰਨੇ ਬੰਨੇ, ਕਿ ਨਰਮੇ ਨੂੰ ਸੁੰਡੀ ਪੈ ਗਈ।
ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਵੇ ਦੂਰੇ ਪੱਲੇ ਵਾਲੀ, ਵੇ ਕਹਿਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ।